ਨਮਸਕਾਰ, ਮੈਂ ਅਵਿਨਾਸ਼ ਰਾਏ ਖੰਨਾ, ਐਕਸ ਐਮਪੀ, ਪ੍ਰਭਾਰੀ ਹਿਮਾਚਲ ਪ੍ਰਦੇਸ਼ ਔਰ ਲੋਕ ਸਭਾ ਅੰਮ੍ਰਿਤਸਰ ਦਾ ਪ੍ਰਭਾਰੀ ਹਾਂ। ਪਹਿਲੀ ਜੂਨ ਨੂੰ ਇੱਕ ਬਹੁਤ ਵੱਡਾ ਚੁਣਾਵ ਉਤਸਵ ਹੋ ਰਿਹਾ। ਇਸ ਵਾਰ ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਤੇਰਾਂ ਦੀਆਂ ਤੇਰਾਂ ਲੋਕ ਸਭਾ ਦੀਆਂ ਸੀਟਾਂ ਲੜ ਰਹੀ ਹੈ ਔਰ ਮੈਂ ਆਸ ਕਰਦਾ, ਜਿੰਨੀ ਤਿਆਰੀ ਭਾਰਤੀ ਜਨਤਾ ਪਾਰਟੀ ਨੇ ਆਪਣੇ ਬੂਥ ਲੈਵਲ ਤੱਕ ਕੀਤੀ ਹੈ, ਕਿਉਂਕਿ ਕਿਹਾ ਜਾਂਦਾ ਬੂਥ ਜੀਤਾ ਚੁਣਾਵ ਜੀਤਾ, ਉਹਦੇ ਮੁਤਾਬਕ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਬਹੁਤ ਕੰਫਰਟੇਬਲ ਫਾਈਟ ਜਿਹੜੀ ਹੈ ਉਹ ਦੇ ਰਹੇ ਹਾਂ। ਜੇ ਮੈਂ ਅੰਮ੍ਰਿਤਸਰ ਦੀ ਗੱਲ ਕਰਾਂ ਤਾਂ ਸਾਡਾ ਕੈਂਡੀਡੇਟ ਬਹੁਤ ਪੜ੍ਹਿਆ ਲਿਖਿਆ, ਇੱਕ ਅੱਛਾ ਉਹਦਾ ਇਤਿਹਾਸ ਹੈ, ਉਹਦੀ ਫੈਮਿਲੀ ਦਾ ਇਤਿਹਾਸ ਹੈ ਔਰ ਬੱਤੀ ਕੈਂਡੀਡੇਟ ਉੱਥੇ ਖੜ੍ਹੇ ਨੇ। ਫੋਰ ਕਾਰਨਰ ਕੰਟੈਸਟ ਜਿਹੜਾ ਹੈ ਉਹ ਉੱਥੇ ਚੱਲ ਰਿਹਾ, ਲੇਕਿਨ ਭਾਰਤੀ ਜਨਤਾ ਪਾਰਟੀ ਦਾ ਉੱਥੇ ਅਪਰ ਹੈਂਡ ਹੈ, ਕਿਉਂਕਿ ਲੋਕਾਂ ਨੂੰ ਇਹ ਅਹਿਸਾਸ ਹੋਣ ਲੱਗ ਗਿਆ ਕਿ ਅਸੀਂ ਦੋ ਵਾਰ ਪਹਿਲਾਂ ਗਲਤੀ ਕੀਤੀ ਹੈ, ਅਰੁਣ ਜੇਤਲੀ ਜੀ ਨੂੰ ਹਰਾ ਕੇ, ਫਿਰ ਪੁਰੀ ਜੀ ਨੂੰ ਹਰਾ ਕੇ, ਹੁਣ ਅਸੀਂ ਤੀਜੀ ਗਲਤੀ ਨਹੀਂ ਕਰਨੀ। ਜਿਸ ਸਰਕਾਰ ਨੇ ਵਿਕਾਸ ਵਾਸਤੇ ਸਭ ਕੁਝ ਦੇਣਾ, ਕਿਉਂ ਨਾ ਉਸ ਵਿਕਾਸ ਸਰਕਾਰ ਦੇ ਪੱਖੀ ਹੀ ਮੈਂਬਰ ਪਾਰਲੀਮੈਂਟ ਨੂੰ ਚੁਣਿਆ ਜਾਵੇ। ਹੁਸ਼ਿਆਰਪੁਰ 'ਚ ਬੈਠੇ ਹਾਂ ਅਸੀਂ। ਹੁਸ਼ਿਆਰਪੁਰ ਕੱਲ੍ਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਆ ਰਹੇ ਨੇ, ਅੰਮ੍ਰਿਤਸਰ 'ਚ ਕੱਲ੍ਹ ਨੱਡਾ ਜੀ ਆ ਰਹੇ ਨੇ। ਤੁਸੀਂ ਸਮਝ ਸਕਦੇ ਹੋ ਕਿ ਸਾਡੀ ਸੈਂਟਰਲ ਲੀਡਰਸ਼ਿਪ ਨੇ ਇਸ ਚੁਣਾਵ ਨੂੰ ਕਿੰਨਾ ਸੀਰੀਅਸ ਲਿਆ ਹੋਇਆ ਔਰ ਪੂਰੀ ਲੜਾਈ ਅਸੀਂ ਜਿੱਤ ਦੀ ਲੜ ਰਹੇ ਹਾਂ। ਇਸ ਵਾਰ ਸਿਰਫ ਆਪਣੀ ਹਾਜ਼ਰੀ ਲਵਾਉਣ ਦੀ ਲੜਾਈ ਨਹੀਂ ਲੜ ਰਹੇ ਹਾਂ। ਜੇ ਲੁਧਿਆਣੇ ਦੀ ਗੱਲ ਕਰੀਏ, ਉੱਥੇ ਇੱਕ ਬਹੁਤ ਵੱਡੀ ਪਰਸਨੈਲਿਟੀ ਬਿੱਟੂ ਜੀ ਉੱਥੇ ਆਏ ਨੇ, ਉਹਨਾਂ ਨੇ ਆ ਕੇ ਚੁਣਾਵ ਦਾ ਮਾਹੌਲ ਹੀ ਬਦਲ ਦਿੱਤਾ। ਜੇ ਪਟਿਆਲੇ ਦੀ ਗੱਲ ਕਰੀਏ ਤਾਂ ਬੀਬੀ ਪਰਨੀਤ ਕੌਰ ਜੀ, ਜੋ ਐਕਸ ਸੀ ਐਮ ਦੇ ਪਤਨੀ ਨੇ ਔਰ ਉੱਥੇ ਦੇ ਸਾਬਕਾ ਐਮਪੀ ਨੇ। ਤੋ ਜੇ ਇਕੱਲੀ ਇਕੱਲੀ ਸੀਟ ਦੀ ਮੈਂ ਗੱਲ ਕਰਾਂ ਤਾਂ ਐਂ ਲੱਗਦਾ ਕਿ ਇੱਕ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਇੱਕ ਬਹੁਤ ਜ਼ਬਰਦਸਤ ਮਾਹੌਲ ਬਣ ਚੁੱਕਾ। ਲੋਕ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਉਣਾ ਚਾਹੁੰਦੇ। ਉਹਦਾ ਕਾਰਨ ਕਿਉਂਕਿ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਆ ਉਹ ਤਹਿਸ ਨਹਿਸ ਹੋ ਚੁੱਕੀ ਹੈ। ਕੋਈ ਵੀ ਵਿਅਕਤੀ ਅੱਜ ਇਸ ਗੱਲ ਲਈ ਵਿਸ਼ਵਾਸ ਨਹੀਂ ਕਰ ਪਾਉਂਦਾ ਕਿ ਮੈਂ ਜੇ ਅੱਜ ਸਵੇਰੇ ਘਰੋਂ ਨਿਕਲਿਆ ਤਾਂ ਸ਼ਾਮ ਨੂੰ ਘਰ ਪਹੁੰਚ ਪਾਊਂਗਾ ਕਿ ਨਹੀਂ ਪਹੁੰਚ ਪਾਊਂਗਾ। ਸਾਡੀਆਂ ਬੀਬੀਆਂ ਭੈਣਾਂ ਉਹ ਵੀ ਜਦੋਂ ਜਾਂਦੀਆਂ ਨੇ, ਉਹ ਵੀ ਕਦੀ ਪਰਸ ਖੋਹ ਹੋ ਗਿਆ, ਕਦੀ ਚੇਨ ਖੋਹ ਹੋ ਗਈ, ਚੋਰੀਆਂ ਲੁਟੇਰੇ ਇੱਦਾਂ ਘੁੰਮਦੇ ਨੇ ਜਿੱਦਾਂ ਇੱਥੇ ਕੋਈ ਜੰਗਲ ਰਾਜ ਹੁੰਦਾ। ਸੋ ਲੋਕ ਇਸ ਗੱਲ ਤੋਂ ਬਹੁਤ ਦੁਖੀ ਨੇ। ਲੋਕ ਇਸ ਗੱਲ ਤੋਂ ਵੀ ਦੁਖੀ ਨੇ ਕਿਉਂਕਿ ਜੋ ਜੋ ਵਾਅਦੇ ਇਹਨਾਂ ਨੇ ਮੁਲਾਜ਼ਮਾਂ ਨਾਲ ਕੀਤੇ ਸੀ, ਜੋ ਜੋ ਵਾਅਦੇ ਇਹਨਾਂ ਨੇ ਮਹਿਲਾਵਾਂ ਨਾਲ ਕੀਤੇ ਸੀ, ਕੋਈ ਵਾਅਦਾ ਵੀ ਇਹਨਾਂ ਨੇ ਪੂਰਾ ਨਹੀਂ ਕੀਤਾ। ਔਰ ਤੁਸੀਂ ਦੇਖਿਆ ਇਲੈਕਸ਼ਨ ਦੇ ਵਿੱਚ ਕਿ ਬਹੁਤ ਸਾਰੇ ਕੈਂਟੀ ਕੈਂਡੀਡੇਟਾਂ ਨੂੰ ਦੂਸਰੀਆਂ ਪਾਰਟੀਆਂ ਤੋਂ ਲਿਆ ਕੇ ਟਿਕਟ ਦਿੱਤੇ ਹੋਏ ਲੋਕ ਵੀ ਇਹਨਾਂ ਦਾ ਜਿਹੜਾ ਹੈ ਉਹ ਟਿਕਟ ਛੱਡ ਗਏ ਨੇ। ਤੋ ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਹੈ ਇਸ ਵੇਲੇ ਖੇਰੂ ਖੇਰੀ ਹੋ ਚੁੱਕੀ ਹੈ।
ਦਿੱਲੀ ਦੇ ਵਿੱਚ ਕੇਜਰੀਵਾਲ ਜੀ ਦਾ ਜੇਲ੍ਹ ਜਾਣਾ ਇਹ ਇੰਡੀਕੇਟ ਕਰਦਾ ਕਿ ਇਹ ਭ੍ਰਸ਼ਟਾਚਾਰੀਆਂ ਦੀ ਪਾਰਟੀ ਹੈ। ਸਿਸੋਦੀਆ ਜੀ ਪਹਿਲੇ ਅੰਦਰ ਨੇ, ਇਹਨਾਂ ਦੇ ਇੱਕ ਹੋਰ ਮੰਤਰੀ ਵੀ ਅੰਦਰ ਨੇ। ਤੋ ਇਸ ਕਰਕੇ ਈਡੀ ਦੇ ਰਡਾਰ ਤੇ ਇਹ ਲੋਕ ਨੇ। ਸ਼ਰਾਬ ਘੁਟਾਲਾ ਸਭ ਤੋਂ ਵੱਡਾ ਘੁਟਾਲਾ ਆ, ਪੰਜਾਬ 'ਚ ਵੀ ਉਹਦੀ ਕਿਤੇ ਨਾ ਕਿਤੇ ਸੇਕ ਆਏਗਾ ਐਸਾ ਮੈਨੂੰ ਲੱਗਦਾ। ਤੋ ਲੋਕ ਬੇਈਮਾਨਾਂ ਦੀ ਸਰਕਾਰ ਨਹੀਂ ਚੁਣਨਾ ਚਾਹੁੰਦੇ, ਜਦ ਕਿ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿਹਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨੇ ਗੱਲ ਕਹੀ ਸੀ ਕਿ ਅਸੀਂ ਨਾ ਖਾਵਾਂਗੇ ਨਾ ਖਾਣ ਦੇਵਾਂਗੇ। ਦਸ ਸਾਲ 'ਚ ਉਸ ਗੱਲ ਤੇ ਪਹਿਰਾ ਦਿੱਤਾ। ਅੱਜ ਜੇ ਕੰਪੈਰੀਜ਼ਨ ਕਰੀਏ ਦੋ ਸਰਕਾਰਾਂ ਦਾ, ਜਿਹੜੀਆਂ ਸਰਕਾਰਾਂ ਨੇ ਸੱਠ ਸਾਲ ਰਾਜ ਕੀਤਾ ਤੇ ਦਸ ਸਾਲ ਦਾ, ਪਹਿਲਾਂ ਡੇਲੀ ਸਕੈਮ ਆਉਂਦੇ ਸੀ, ਹੁਣ ਸਕੀਮਾਂ ਆਉਂਦੀਆਂ ਨੇ। ਤੇ ਇਸ ਕਰਕੇ ਤੁਸੀਂ ਕਹਿ ਸਕਦੇ ਹੋ ਕਿ ਜਨਤਾ ਜਿਹੜੀ ਹੈ ਉਹ ਉਸ ਸਰਕਾਰ ਨੂੰ ਚੁਣਨਾ ਚਾਹੁੰਦੀ ਹੈ ਜਿਹੜੀ ਸਰਕਾਰ ਇੱਕ ਸਟੇਬਲ ਗਵਰਨਮੈਂਟ ਦੇਵੇ, ਜਿਹੜੀ ਸਰਕਾਰ ਦੇਸ਼ ਦਾ ਨਾਮ ਰੋਸ਼ਨ ਕਰਨ ਲਈ ਹਰ ਸੰਭਵ ਪ੍ਰਯਾਸ ਕਰੇ, ਜਿਹੜੀ ਸਰਕਾਰ ਬਾਕੀ ਦੇਸ਼ਾਂ ਨਾਲ ਜਿਹੜੇ ਰਿਲੇਸ਼ਨ ਨੇ ਉਹ ਅੱਛੇ ਬਣਨ ਐਸਾ ਪ੍ਰਯਾਸ ਕਰੇ। ਤੋ ਕਲੈਕਟਿਵਲੀ ਜੇ ਅਸੀਂ ਦੇਖੀਏ ਤਾਂ ਭਾਰਤੀ ਜਨਤਾ ਪਾਰਟੀ ਦੇ ਮੁਕਾਬਲੇ ਕਿਸੇ ਵੀ ਪਾਰਟੀ ਕੋਲ ਲੀਡਰਸ਼ਿਪ ਨਹੀਂ ਹੈ। ਅੱਜ ਮੈਂ ਇਹ ਗੱਲ ਕਹਾਂ, ਆਪੋਜੀਸ਼ਨ, ਕੋਈ ਵੀ ਆਪੋਜੀਸ਼ਨ ਹੈ, ਡਾਇਰੈਕਸ਼ਨਲੈਸ ਹੈ, ਇਸ਼ੂਲੈਸ ਹੈ ਔਰ ਲੀਡਰਲੈਸ ਹੈ, ਜਦ ਕਿ ਭਾਰਤੀ ਜਨਤਾ ਪਾਰਟੀ ਕੋਲ ਬੰਡਲ ਆਫ ਲੀਡਰਸ ਨੇ। ਇਸ਼ੂਜ਼ ਡੇਲੀ ਅਸੀਂ ਦੱਸ ਰਹੇ ਹਾਂ। ਡਾਇਰੈਕਸ਼ਨ ਸਾਡੀ ਇਹੀ ਹੈ ਕਿ ਵੀਹ ਸੌ ਸੰਤਾਲੀ 'ਚ ਅਸੀਂ ਦੇਸ਼ ਨੂੰ ਵਿਕਸਿਤ ਦੇਸ਼ ਬਣਾਉਣਾ, ਉਹਦੀ ਨੀਂਹ ਅਸੀਂ ਰੱਖਤੀ ਹੈ, ਵਿਕਸਿਤ ਦੇਸ਼ ਦੀ ਨੀਂਹ ਰੱਖਤੀ ਹੈ। ਉਹਦਾ ਕਾਰਨ ਹੈ ਕਿ ਅਸੀਂ ਪੱਚੀ ਕਰੋੜ ਲੋਕਾਂ ਨੂੰ ਅੱਜ ਗਰੀਬੀ ਰੇਖਾ ਤੋਂ ਉੱਪਰ ਕਰਤਾ ਹੈ। ਅੱਸੀ ਕਰੋੜ ਲੋਕ ਸਭ ਦਾ ਚੁੱਲ੍ਹਾ ਜਲ ਸਕ ਜਲੇ, ਉਹਦੇ ਲਈ ਪ੍ਰਧਾਨ ਮੰਤਰੀ ਅੰਨ ਯੋਜਨਾ ਦੇ ਤਹਿਤ ਉਹਨਾਂ ਦੇ ਘਰ 'ਚ ਰਾਸ਼ਨ ਜਾ ਰਿਹਾ। ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਗੱਲ ਕਹੀ ਹੈ ਕਿ ਮੇਰਾ ਪਰਿਵਾਰ ਕੀ ਹੈ, ਮੇਰਾ ਪਰਿਵਾਰ ਇੱਕ ਗਰੀਬ ਹੈ, ਮੇਰਾ ਪਰਿਵਾਰ ਇੱਕ ਮਜ਼ਦੂਰ ਹੈ, ਮੇਰਾ ਪਰਿਵਾਰ ਇੱਕ ਮਹਿਲਾ ਹੈ, ਮੇਰਾ ਪਰਿਵਾਰ ਇੱਕ ਕਿਸਾਨ ਹੈ। ਇਹ ਚਾਰ ਵਰਗਾਂ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਬਹੁਤ ਸਾਰੀਆਂ ਯੋਜਨਾਵਾਂ ਨੇ, ਜਿਨ੍ਹਾਂ ਯੋਜਨਾਵਾਂ ਤੇ ਦੇਸ਼ ਦੇ ਪ੍ਰਧਾਨ ਮੰਤਰੀ ਕੰਮ ਕਰ ਰਹੇ ਆ। ਤੋ ਅਸੀਂ ਇੱਕ ਸਟਰੋਂਗ ਨੇਤਰਤਵ ਦੇ ਥੱਲੇ ਕੰਮ ਕਰਦੇ ਹੋਏ ਇਸ ਇਲੈਕਸ਼ਨ ਨੂੰ ਲੜ ਰਹੇ ਹਾਂ ਔਰ ਜੋ ਰਿਜ਼ਲਟ ਆਣਗੇ ਚਾਰ ਤਰੀਕ ਨੂੰ, ਜੋ ਪ੍ਰੈਡਿਕਟ ਕੀਤਾ ਇਸ ਵਾਰ ਚਾਰ ਸੌ ਕੇ ਪਾਰ, ਉਹ ਅਸੀਂ ਪੂਰਾ ਕਰਾਂਗੇ ਔਰ ਪੰਜਾਬ ਆਪਣੀ ਪੂਰੀ ਕੰਟਰੀਬਿਊਸ਼ਨ ਉਸ 'ਚ ਪਾਏਗਾ। ਤੋ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ, ਪਹਿਲੀ ਗੱਲ ਕਿ ਪਹਿਲੀ ਜੂਨ ਨੂੰ ਅਸੀਂ ਸਾਰੇ ਵੋਟ ਪਾਉਣ ਜਾਈਏ। ਦੂਸਰੀ ਗੱਲ, ਅਸੀਂ ਰਾਸ਼ਟਰ ਹਿੱਤ 'ਚ ਵੋਟ ਪਾਉਣ ਜਾਈਏ, ਪੰਜਾਬ ਤਰੱਕੀ ਦੀ ਰਾਹ 'ਤੇ ਰਵੇ, ਪੰਜਾਬ ਇੱਕ ਵਿਕਸ ਵਿਕਸਿਤ ਪੰਜਾਬ ਬਣੇ, ਉਹਦੇ ਲਈ ਸਾਨੂੰ ਭਾਰਤੀ ਜਨਤਾ ਪਾਰਟੀ ਨੂੰ ਚੁਣਨਾ ਪਏਗਾ, ਉਹਦੇ ਵੋਟ ਪਾਉਣੀ ਪਏਗੀ।